ਪਾਕਿਸਤਾਨ ਦੇ ਸਾਬਕਾ ਰਾਸ਼ਟਰਪਤੀ ਪਰਵੇਜ਼ ਮੁਸ਼ਰਫ ਦੀ ਬਾਲੀਵੁੱਡ ਗੀਤ ਤੇ ਡਾਂਸ ਕਰਦੇ ਹੋਏ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਮਗਰੋਂ ਪਾਕਿਸਤਾਨ ਦੇ ਵਿੱਚ ਬਹਿਸ ਛਿੜ ਗਈ ਹੈ। ਹਾਲਾਂਕਿ ਮੁਸ਼ਰਫ ਇਲਾਜ ਲਈ ਅਮਰੀਕਾ ਗਏ ਹੋਏ ਨੇ। ਅਮਰੀਕਾ ਦੇ ਦੱਖਣੀ ਹਿੱਸੇ ਵਿੱਚ ਬੇਹੱਦ ਖਰਾਬ ਮੌਸਮ ਕਾਰਨ ਘੱਟੋ-ਘੱਟ ਅਠਾਰਾਂ ਲੋਕਾਂ ਦੀ ਮੌਤ ਹੋ ਗਈ ਤੇ ਦਰਜਨਾਂ ਲੋਕ ਜ਼ਖਮੀ ਹੋਏ ਨੇ। ਤੂਫਾਨ ਨੇ ਦੋ ਦਿਨਾਂ ਦੇ ਅੰਦਰ ਹੀ ਭਿਆਨਕ ਤਬਾਹੀ ਮਚਾ ਦਿੱਤੀ। ਮਿਸੀਸਿਪੀ ਤੋਂ ਲੈ ਕੇ ਜਾਰਜੀਆ ਤੱਕ ਦੇ ਇਲਾਕੇ ਵਧੇਰੇ ਪ੍ਰਭਾਵਿਤ ਨੇ। ਮਹਿਲਾ ਵਿਰੋਧੀ ਨੀਤੀਆਂ ਨੂੰ ਲੈ ਕੇ ਦੇਸ਼ ਭਰ ਵਿੱਚ ਪ੍ਰਦਰਸ਼ਨ ਕਰਦੇ ਹੋਏ ਲੋਕਾਂ ਨੂੰ ਨਿਸ਼ਾਨੇ ਤੇ ਲੈਂਦਿਆਂ ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਇਹਨਾਂ ਲੋਕਾਂ ਨੇ ਮਤਦਾਨ ਕਿਉਂ ਨਹੀਂ ਕੀਤਾ। ਹਾਲਾਂਕਿ ਟਰੰਪ ਨੇ ਕਿਹਾ ਕਿ ਉਹ ਫਰੀਡਮ ਆਫ ਸਪੀਚ ਦਾ ਸਨਮਾਨ ਕਰਦੇ ਨੇ। ਰਾਸ਼ਟਰਪਤੀ ਡੋਨਲਡ ਟਰੰਪ ਨੇ ਪੱਤਰਕਾਰਾਂ ਨੂੰ ਧਰਤੀ ਤੇ ਸਭ ਤੋਂ ਬੇਈਮਾਨ ਲੋਕ ਦੱਸਦੇ ਹੋਏ ਕਿਹਾ ਕਿ ਉਹਨਾਂ ਦਾ ਮੀਡੀਆ ਨਾਲ ਯੁੱਧ ਚੱਲ ਰਿਹਾ ਹੈ। ਇਸ ਦੇ ਇਲਾਵਾ ਉਹਨਾਂ ਦੇ ਸਹੁੰ ਚੁੱਕ ਸਮਾਗਮ ਵਿੱਚ ਘੱਟ ਲੋਕਾਂ ਦੇ ਸ਼ਾਮਲ ਹੋਣ ਦੀ ਗਲਤ ਰਿਪੋਰਟਿੰਗ ਲਈ ਵੀ ਉਹਨਾਂ ਮੀਡੀਆ ਨੂੰ ਸਿੱਟੇ ਭੁਗਤਣ ਦੀ ਚੇਤਾਵਨੀ ਦਿੱਤੀ ਹੈ। ਤਾਲਿਬਾਨ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਚੇਤਾਇਆ ਹੈ ਕਿ ਉਹ ਅਫਗਾਨਿਸਤਾਨ ਸੰਬੰਧੀ ਨੀਤੀ ਪਲਟਣ ਜਾਂ ਫਿਰ ਇਤਿਹਾਸਿਕ ਰੂਪ ਨਾਲ ਸ਼ਰਮਨਾਕ ਹਾਰ ਦਾ ਸਾਹਮਣਾ ਕਰਨ। ਅਮਰੀਕਾ ਦਾ ਅਰਥ ਖੋਜੀ ਸਮੂਹ ਨੇ ਲੇਖ ਵਿੱਚ ਲਿਖਿਆ ਹੈ ਕਿ ਤਾਲਿਬਾਨ ਨੇ ਸੋਸ਼ਲ ਮੀਡੀਆ ਤੇ ਟਰੰਪ ਨੂੰ ਸਭ ਲਈ ਪਹੇਲੀ ਦੱਸਿਆ ਹੈ। ਚੀਨ ਦੀ ਪ੍ਰਮੁੱਖ ਈ-ਕਾਮਰਸ ਕੰਪਨੀ ਅਲੀਬਾਬਾ ਦੇ ਸੰਸਥਾਪਕ ਜੈਕ ਮਾ ਦਾ ਕਹਿਣਾ ਹੈ ਕਿ ਅਮਰੀਕਾ ਦੀ ਖਰਾਬ ਵਿੱਤੀ ਜਾਂ ਆਰਥਿਕ ਹਾਲਤ ਲਈ ਉਹ ਮਹਿੰਗੇ-ਮਹਿੰਗੇ ਯੁੱਧ ਜ਼ਿੰਮੇਵਾਰ ਨੇ ਜੋ ਅਮਰੀਕਾ ਨੇ ਲੜੇ ਨੇ। ਮਾ ਨੇ ਕਿਹਾ ਇਸ ਦਾ ਚੀਨ ਦੇ ਨਾਲ ਵਪਾਰਕ ਸਬੰਧਾਂ ਨਾਲ ਕੋਈ ਲੈਣ ਦੇਣ ਨਹੀਂ। ਇਜ਼ਰਾਈਲ ਸਮਰਥਕ ਟਰੰਪ ਦੇ ਅਹੁਦਾ ਸੰਭਾਲਦੇ ਇਜ਼ਰਾਈਲ ਨੇ ਕਬਜ਼ੇ ਵਾਲੇ ਪੂਰਬੀ ਯਰੂਸ਼ਲਮ ਵਿੱਚ ਸੈਂਕੜੇ ਨਵੇਂ ਘਰ ਬਣਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ। ਬੀਬੀਸੀ ਦੀ ਖਬਰ ਦੇ ਮੁਤਾਬਕ ਇੱਥੋਂ ਦੇ ਡਿਪਟੀ ਮੇਅਰ ਨੇ ਸਮਾਚਾਰ ਏਜੰਸੀ ਏਐਫਪੀ ਨੂੰ ਕਿਹਾ ਹੈ ਕਿ ਆਖਰਕਾਰ ਅਸੀਂ ਹੁਣ ਬਣਾ ਸਕਦੇ ਹਾਂ। ਯਮਨ ਵਿੱਚ ਵਿਦਰੋਹੀਆਂ ਤੇ ਸਰਕਾਰ ਸਮਰਥਕ ਬਲਾਂ ਵਿਚਾਲੇ ਤਾਜ਼ਾ ਹਵਾਈ ਹਮਲਿਆਂ ਤੇ ਤਿੱਖੇ ਝੜਪਾਂ ਕਾਰਨ ਚੌਵੀ ਘੰਟਿਆਂ ਦੌਰਾਨ ਘੱਟੋ-ਘੱਟ ਛਿਆਹਠ ਲੋਕਾਂ ਦੀ ਮੌਤ ਹੋ ਗਈ। ਸੂਤਰਾਂ ਮੁਤਾਬਕ ਸਰਕਾਰ ਸਮਰਥਕ ਬਲਾਂ ਦੇ ਵੀ ਚੌਦਾਂ ਮੈਂਬਰ ਮਾਰੇ ਗਏ ਨੇ। ਇਰਾਕੀ ਬਲਾਂ ਨੇ ਮੌਸੂਲ ਦੇ ਦੋ ਇਲਾਕਿਆਂ ਤੇ ਫਿਰ ਤੋਂ ਕਬਜ਼ਾ ਕਰ ਲਿਆ। ਇਸ ਤਰ੍ਹਾਂ ਮਸ਼ਹੂਰ ਦਜਲਾ ਨਦੀ ਦੇ ਪੂਰਬੀ ਤੱਟ ਦੇ ਬਚੇ ਇਲਾਕੇ ਨੂੰ ਵੀ ਆਪਣੇ ਕੰਟਰੋਲ ਵਿੱਚ ਲੈ ਲਿਆ ਗਿਆ ਹੈ। ਸੈਨਾ ਨੇ ਬਿਆਨ ਵਿੱਚ ਕਿਹਾ ਹੈ ਕਿ ਉਹਨਾਂ ਅਲ ਮਿਲਾਈ ਅਤੇ ਅਲ ਬਿਨਾ ਅਲ ਜਾਹਿਜ਼ ਇਲਾਕੇ ਤੇ ਕਬਜ਼ਾ ਕਰ ਲਿਆ ਹੈ।